ਆਹ ਯਾ ਨਾ ਗਾਤ ਨੂੰ ਇੰਸੇ ਤੇ ਬੱਦੀਆਂ ਦੇ ਪੀੜੀਆਂ ਪੀਂਦਾ ਜੀ ਆ ਜੋ ਕਾਹ ਵੀੜੀ ਪੀਂਦਾ ਪਾਪਾ ਆ ਪੀਏ ਤੇ ਦੇ ਅੱਗੇ ਆ ਇਧਰ ਆ ਪੀੜੀ ਦਾ ਤੇ ਪੀਦੇ ਜਾ ਆ ਬੜੀ ਅਰੇ ਕੀ ਹੱਥ ਤੇ ਕੀ ਥੱਲੇ ਆਂ ਤੀੜੀ ਤੀੜੀ ਪੀਂਦਾ ਆ ਆ ਥੱਲੇ ਆਂ ਮੈਂ ਤੇਈਆਂ ਦੱਸ ਨਾ ਹਾਂ ਪੀਏ ਫਿਰ ਆਥੇ ਜੀ ਅਰੇ ਪਾ ਪੀੜੀ ਕਰੀ ਸ਼ੁਰੂ ਕਰਦੇ ਲੱਗੇ ਤੇ ਥੋੜੀ ਬੋਦੀ ਕਰਿਆ ਕਰੋ ਯਾਰ ਥੱਲੇ ਬਲਾ ਆ ਇਧਰ ਤਾਂ ਗੈਣੇ ਥੱਲੇ ਆਓ ਤੀੜੀ ਬਾਬਾ ਪੀਂਦਾ ਨਹੀਂ ਮੈਂ ਮੀਰੀ ਕੋਲ ਪੀਂਦਾ ਆਂ ਮੇਰੇ ਬੜਾ ਹੱਸਿਆ ਨੋਰੀ ਆਹ ਤੇ ਵਿੜੀ ਆ ਵਿੜੀ ਕੀ ਹੈ ਆ ਨੂੜਾ ਤੇ ਦੂਜਾ ਕੰਮ ਹੋਊ ਫਿਰ ਕਿਹੜਾ ਚੱਲ ਉਹਦਾ ਮੈਂ ਇਦਾਂ ਫੜ ਕੇ ਮੂਵੀ ਬੈਠਾ ਇਦਾਂ ਇਦਾਂ ਬੁੱਦਾਈ ਬਾਈ ਬਾਈ ਜੀ ਨਹੀਂ ਕਰੇ ਆ ਪੈਂਟ ਵੜਾਈ ਆ ਆ ਪੈਂਟ ਚੁੱਕੋ ਜੇ ਸੱਚੇ ਜੇ ਤਾਂ ਪਰਲੀਮੈਂਟ ਆਣੀ ਚੁੱਕੋ ਤੁਸੀਂ ਨਸ਼ਾ ਕੀ ਬੰਦ ਕਰਨਾ ਦੱਸੋ ਆ ਪੈਂਟ ਜੇ ਤੁਸੀਂ ਸੱਚੇ ਜੇ ਤਾਂ ਪੈਂਟ ਚੁੱਕੋ ਆ ਚੁੱਕੋ ਮੇਰੀ ਪੈਂਟ ਮੇਰੀ ਗੱਲ ਸੁਣ ਫੋਨ ਤਦ ਕਰ ਕਿਉਂ ਬੰਦ ਕਰਾ ਫੋਨ ਨੂੰ ਭਗਵਾਸ ਨਗਰ ਤੁਸੀਂ ਸਮੈਗ ਪਿੰਡੇ ਇਥੇ ਗੁਰੂ ਘਰ ਦੇ ਲਾਗੇ ਨਵਾਂ ਹੀ ਕੰਮ ਬਣਾਇਆ ਚੱਕ ਚੱਕ ਮੇਜ ਸੱਜਣ ਦੇ ਪੱਟ ਚੱਕ ਪੱਟ ਚੱਕ ਸੱਜਣ ਉਹ ਤੁਹਾਡੇ ਮਲਾਜੇ ਵੇਲੇ ਸ਼ਰਮ ਹੋਣੀ ਚਾਹੀਦੀ ਇਹਨਾਂ ਨੂੰ ਗੁਰੂ ਘਰ ਦੇ ਲਾਗੇ ਸਮੈਗ ਪਿੰਡੇ ਇਹਨਾਂ ਨੇ ਸਮੈਗ ਭਜਾਈ ਗੱਡੀ ਉਹ ਗੱਡੀ ਦੇਖ ਆਪਾਂ ਧਫੜਾ ਭੈਂਟ ਉਹ ਸ਼ਰਮ ਨਹੀਂ ਤੁਹਾਨੂੰ ਗੱਡੀ ਦੇਖੋ ਸਾਲਿਓ